ਆਜੋ ਆਜੋ।
ਇੱਕ ਚੀਜ਼ ਹੋਰ ਪੁੱਛਣੀ ਸੀ। ਹਾਂਜੀ, ਇਮੀਗ੍ਰੇਸ਼ਨ ਦਾ ਵੀ ਦੋ ਹਫ਼ਤੇ 'ਚ ਸ਼ਾਇਦ ਬਜਟ ਅਨਾਉਂਸ ਹੋਣਾ ਹੈ ਨਾ?
ਜੀ।
ਤੇ ਉਹਦੇ ਨਾਲ ਵੀ ਇੱਕ ਇੰਪੈਕਟ ਹੈਗਾ ਜਿਹੜਾ ਇਮੀਗ੍ਰੇਸ਼ਨ ਵੀ ਆਪਣੀ ਇੰਨੀ ਹਾਈ ਨਹੀਂ ਹੋਣੀ ਹੁਣ, ਕਾਫੀ ਘੱਟ, ਕਾਫੀ ਉਹ ਟਫ ਬਜਟ ਲੈ ਕੇ ਆ ਰਹੇ ਨੇ ਤੇ ਬਾਕੀ ਪਤਾ ਲੱਗ ਜਾਏਗਾ ਦੋ ਹਫ਼ਤੇ 'ਚ।
ਜੀ। ਜੀ।
ਅਪਾਰਟ ਫਰੋਮ that, ਇੱਕ ਚੀਜ਼ ਹੋਰ ਆ ਰਹੀ ਹੈ ਮਾਰਕੀਟ 'ਚ। O C I ਨੇ ਡਿਸਾਈਡ ਕੀਤਾ ਹੈ ਨਾ ਕਿ ਜਿਹੜੇ ਮਲਟੀਪਲ ਹਾਊਸ ਜਿਹੜੇ ਲੈਂਦੇ ਨੇ, ਉਹਨਾਂ ਨੇ ਉਹਨਾਂ ਦੀ ਸੇਮ ਸੋਰਸ ਆਫ ਇਨਕਮ ਨੂੰ ਤੁਸੀਂ ਕੰਸੀਡਰ ਨਹੀਂ ਕਰਨਾ, ਸਮਥਿੰਗ ਐਵੇਂ ਦਾ ਕੁਝ ਚੱਲ ਰਿਹਾ,
ਜੀ।
ਜੀ, ਯਾ
ਜੀ।
if you know about, ਤਾਂ ਉਹਦੇ ਬਾਰੇ ਵੀ ਪਲੀਜ਼ ਦੱਸਿਓ। ਤੇ ਉਹਦੇ ਨਾਲ ਵੀ ਫਿਰ ਇਨਵੈਸਟਰਸ ਮੋਸਟਲੀ ਉਹ ਘਰ ਲੈ ਨਹੀਂ ਪਾਣਗੇ ਮਲਟੀਪਲ ਘਰ ਜਿਵੇਂ ਲੈਂਦੇ ਸੀਗੇ, ਤੇ ਉਹਦਾ ਵੀ ਇੰਪੈਕਟ ਪਊਗਾ ਰੀਅਲ ਐਸਟੇਟ ਤੇ। ਉਹ ਵੀ ਇੱਕ ਕੰਸੀਡਰੇਸ਼ਨ। ਫਿਰ ਦੁਬਾਰਾ ਕੁਐਸਚਨ ਸੇਮ ਹੈ ਕਿ ਰੀਅਲ ਐਸਟੇਟ ਮਾਰਕੀਟ ਕਿੰਨੇ ਪਰਸੈਂਟ ਥੱਲੇ ਔਰ ਜਾ ਸਕਦੀ ਹੈ ਆਉਣ ਵਾਲੇ ਛੇ ਟਾਈਮ 'ਚ, including this immigration policy which is coming and O C I F I ਕਦੀ ਵੀ ਡਿਸਾਈਡ ਹੋ ਸਕਦਾ ਹੈ, ਕਦੀ ਵੀ ਬੈਂਕ ਅਨਾਉਂਸ ਕਰ ਸਕਦੇ ਨੇ।
ਜੀ। ਇਹਦੇ ਵਿੱਚ ਨਾ ਭਾਜੀ ਮੇਰਾ ਇੱਕ ਟੇਕ ਹੈ ਨਾ, ਜਿਵੇਂ ਮੈਨੂੰ ਲੱਗਦਾ ਬਈ ਜਦੋਂ ਤੁਸੀਂ ਪਹਿਲਾਂ ਇਨੀਸ਼ੀਅਲੀ ਆਪਾਂ ਨੂੰ ਪਤਾ ਵੀ ਮੈਨੂੰ ਪਤਾ ਡੇਢ ਦੋ ਸਾਲ ਪਹਿਲਾਂ ਆਪਾਂ ਗੱਲ ਕਰਦੇ, ਤੁਸੀਂ ਬੜੇ ਪੋਜ਼ਿਟਿਵ ਸੀਗੇ ਰੀਅਲ ਐਸਟੇਟ ਨੂੰ ਲੈ ਕੇ। ਹੁਣ ਤੁਸੀਂ ਸੁਪਰ ਪੈਸਿਮਿਸਟਿਕ ਹੋ ਚੁੱਕੇ ਵੀ ਕਿੰਨੀ ਛੇਤੀ ਡਿੱਗੂਗੀ ਥੱਲੇ। ਇਹ ਨਾ ਇਹਦੇ ਵਿੱਚ ਨਾ ਕੁਝ ਜਿਹੜੇ ਚੀਜ਼ਾਂ ਹੁੰਦੀਆਂ ਵੀ ਤੁਹਾਡੇ ਹੱਥ ਵੱਸ 'ਚ ਹੁੰਦੀਆਂ ਨੇ, ਤਾਂ ਅਸੀਂ ਕੁਝ ਸਪੈਕਟਰਮ ਦੇ ਵਿੱਚ ਲਿਆ ਸਕਦੇ ਹਾਂ, ਪਰ ਇਹ 'ਚ ਸਭ ਤੋਂ ਜਿਹੜਾ ਵੱਡਾ ਗੈਪ ਆ ਨਾ, ਉਹ ਹੈਗਾ ਤੁਹਾਡਾ ਪਾਲਿਸੀ ਗੈਪ, because ਉੱਥੇ ਤੁਸੀਂ ਕੋਈ ਜੱਜਮੈਂਟ ਨਹੀਂ ਕਰ ਸਕਦੇ। ਹੁਣ ਪੋਲੀਟੀਕਲੀ ਕਦੋਂ ਕਿੱਦਾਂ ਦੀ ਸਿਚੁਏਸ਼ਨ ਬਣ ਜਾਣੀ ਆ। ਹੁਣ ਖਾਸ ਕਰਕੇ ਤੁਸੀਂ ਕੋਵਿਡ ਦਾ ਟਾਈਮ ਦੇਖੋ, ਕੋਵਿਡ ਦੇ ਟਾਈਮ ਤੇ ਤੁਹਾਨੂੰ ਸਾਰੇ ਜਿਹੜੇ ਇੰਡੀਕੇਟਰ ਆ ਉਹ ਇਦਾਂ ਲੱਗ ਰਹੇ ਸੀ ਵੀ ਬਿਜ਼ਨਸ ਸ਼ਟ ਡਾਊਨ ਹੋ ਗਿਆ, every small business is struggling, ਸਾਰੇ ਬੰਦ ਪਏ ਆ, ਵੀ ਤੁਹਾਡੇ ਜਿਹੜੇ ਸਾਰੇ ਪਰਸਪੈਕਟਿਵ ਹੈਗੇ ਆ ਉਹ ਇਹ ਦੱਸ ਰਹੇ ਆ ਵੀ ਤੁਹਾਡੀ ਮਾਰਕੀਟ ਥੱਲੇ ਜਾਣੀ ਚਾਹੀਦੀ ਆ। ਬਟ ਇੱਕ Policy change ਦੇ ਕਰਕੇ ਵੀ ਗਵਰਨਮੈਂਟ ਨੇ ਡਿਸਾਈਡ ਕੀਤਾ ਵੀ ਤੁਹਾਨੂੰ ਦੋ ਹਜ਼ਾਰ ਡਾਲਰ ਦੇਣਾ ਵਾ, ਤੇ ਉਸ ਤੋਂ ਬਾਅਦ ਉਹਨਾਂ ਨੇ ਡਿਸਾਈਡ ਕੀਤਾ ਵੀ ਤੁਹਾਨੂੰ ਇਸ ਤੋਂ ਨਾਲ ਨਾਲ ਬਿਜ਼ਨੈਸਸ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਆਪਾਂ ਕੁਝ ਪੈਸੇ ਵੰਡਾਂਗੇ।
That's right, yeah.
ਸਿਰਫ ਇੰਨੇ ਦੇ ਨਾਲ ਹੀ, ਇੱਕ ਉਹ ਚੇਂਜ ਦੇ ਨਾਲ ਮਾਰਕੀਟ ਦੇ ਵਿੱਚ ਕਿੱਡਾ ਵੱਡਾ ਜੰਪ ਆਇਆ ਵਾ, ਉਹ ਕਿਸੇ ਦੇ ਕਿਸੇ ਨੇ ਸਮਝਿਆ ਨਹੀਂ ਸੀ। ਉਹਦੇ ਵਿੱਚ ਜਿਹੜੇ ਲੱਕੀ ਉਹ ਰਹਿ ਗਏ ਜਿਨ੍ਹਾਂ ਨੇ ਖੁਦਾ ਨਾ ਖਾਸਤਾ ਕਿਸੇ ਨੇ ਆਪਦੇ ਰਹਿਣ ਲਈ ਘਰ ਬੁੱਕ ਕਰਾਇਆ ਸੀ, ਔਰ ਕਿਸੇ ਕੋਲ ਬਹੁਤ ਪੁਰਾਣੇ ਲੋਕੀ ਆਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਚਲੋ ਅਸੀਂ ਪ੍ਰੀ ਕੰਸਟਰਕਸ਼ਨ ਬੁੱਕ ਕਰਾ ਲੈਂਦੇ ਆ। ਉਹ ਇੱਕ ਕੋਈ ਬੰਦੇ ਦਾ ਮੈਥਮੈਟੀਕਲ ਨਹੀਂ ਸੀ, ਉਹ ਇਦਾਂ ਦਾ ਇੱਕ ਸਿਰਫ ਲੱਕੀਪਨ ਹੋਇਆ ਵੀ ਸ਼ਾਇਦ ਉਹਨਾਂ ਨੇ ਬੁੱਕ ਕਰਾ ਲਿਆ ਸੀਗਾ and they made money.
ਹੂੰ
And ਉਸ ਤੋਂ ਬਾਅਦ ਜਿਹੜਾ ਲੋਕਾਂ ਨੇ ਟ੍ਰੈਂਡ ਫੜਿਆ ਵੀ ਸ਼ਾਇਦ ਇਹ ਇਦਾਂ ਹੀ ਰਹਿਣਾ ਵਾ, ਉਹ ਉਹਨਾਂ ਨੇ ਧੋਖਾ ਖਾਦਾ, ਰਾਈਟ? ਹੁਣ ਜਿਹੜੇ ਹਿਸਾਬ ਨਾਲ ਆਪਾਂ ਕਹਿ ਰਹੇ ਹਾਂ ਵੀ ਮਾਰਕੀਟ ਥੱਲੇ ਹੀ ਜਾਊਗੀ, ਥੱਲੇ ਜਾਊਗੀ, ਹਾਂਜੀ, ਤੁਸੀਂ ਜੇ ਬਿਜ਼ਨਸ ਦੇ ਪਰਸਪੈਕਟਿਵ ਤੋਂ ਦੇਖ ਰਹੇ ਹੋ ਸ਼ਾਇਦ ਲੱਗਦਾ ਵੀ ਓਕੇ ਜੌਬਸ ਹੈ ਨਹੀਂ ਗੀਆਂ, ਬਿਜ਼ਨੈਸਸ ਡਾਊਨ ਨੇ, ਸ਼ਾਇਦ ਇਹਦਾ ਇੰਪੈਕਟ ਜਿਹੜਾ ਹੈਗਾ ਜੌਬ ਮਾਰਕੀਟ ਤੇ ਵੱਡਾ ਪਏਗਾ ਤੇ ਲੋਕੀ ਪੈਸਾ ਨਹੀਂ ਬਣਾ ਸਕਦੇ ਤੇ ਸ਼ਾਇਦ ਮਾਰਕੀਟ ਦੇ ਉੱਤੇ ਇਹਦਾ ਵੱਡਾ ਕਾਫੀ ਪ੍ਰਾਈਸਿਸ ਦੇ ਹਿਸਾਬ ਨਾਲ ਫਰਕ ਪਵੇ।
ਯਾ ਨੈਗੇਟਿਵ ਹੋਏਗਾ, ਯਾ। ਹੂੰ ਬਿਲਕੁਲ।
ਪਰ ਉਹਦੇ ਵਿੱਚ ਜਿਹੜੀ ਹੁਣ ਪੋਲੀਟੀਕਲ ਸਿਚੁਏਸ਼ਨ ਆ, ਉਹਨਾਂ ਨੇ ਕੀ ਕਰਨਾ ਕੱਲ ਨੂੰ, ਉਹਦਾ ਜਿਹੜਾ ਗੈਪ ਆ ਉਹ ਤੁਸੀਂ ਫਿਲ ਨਹੀਂ ਕਰ ਸਕਦੇ ਹੈਗੇ।
ਹੂੰ
ਫਿਰ ਮੈਨੂੰ ਲੱਗਦਾ ਹੁੰਦਾ ਵੀ ਕੁਝ ਚੀਜ਼ਾਂ ਤੋਂ ਤੁਹਾਨੂੰ ਚੱਲਣਾ ਚਾਹੀਦਾ, ਪਰ ਆਪਾਂ ਇਹ ਨਾ ਸੋਚੀਏ ਵੀ ਅਗਲੇ ਸ- ਦ- ਦੋ ਸਾਲਾਂ ਦੇ ਵਿੱਚ ਆਈਂ ਚੱਲਦਾ ਰਹੂਗਾ, ਦੋ ਸਾਲਾਂ ਚ ਆਈਂ ਚੱਲਦਾ ਰਹੂਗਾ, ਤਿੰਨਾਂ ਸਾਲਾਂ ਚ ਆਈਂ ਚੱਲ ਦੂਗਾ, ਮਾਰਕੀਟ ਥੱਲੇ ਆ ਜੂਗੀ। ਬਟ ਕੁਐਸਚਨ ਹੁਣ, ਔਰ ਦੂਸਰੀ ਗੱਲ ਆ ਵੀ ਰੀਅਲ ਐਸਟੇਟ ਦੇ ਵਿੱਚ ਨਾ ਜਦੋਂ ਵੀ ਪ੍ਰਾਈਸਿਸ ਕਰੈਕਸ਼ਨ ਆਉਂਦੀ ਆ, ਜੇ ਤੁਸੀਂ ਹਿਸਟੋਰੀਕਲ ਦੇਖੋਗਾ, ਉੱਨੀ ਸੌ ਪਚਾਸੀ ਦੇ ਵਿੱਚ ਜਿਹੜੇ ਚਾਰ ਸਾਲ ਪ੍ਰਾਈਸਿਸ ਵਧੇ ਸੀ ਉੱਨੀ ਸੌ ਉਨਾਨਵੇਂ ਤੱਕ, ਉਸ
ਹਾਂਜੀ ਬਿਲਕੁਲ, ਮੈਂ ਮੈਂ ਹਾਂਜੀ ਮੈਂ ਇੱਕ
ਹੂੰ ਹੂੰ
ਤੋਂ ਬਾਅਦ ਜਿਹੜਾ ਡਿਕਲਾਈਨ ਸੀ ਉਹ ਆਲਮੋਸਟ ਛੇ ਸਾਲਾਂ ਦਾ ਸੀਗਾ, ਉੱਨੀ ਸੌ ਸਤਾਨਵੇਂ ਤੱਕ ਡਿਕਲਾਈਨ ਹੋਇਆ। ਸਤਾਨਵੇਂ ਤੋਂ ਬਾਅਦ ਫਿਰ ਉਹ ਰਾਈਜ਼ ਕਰਦਾ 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 ਦੋ ਹਜ਼ਾਰ ਦੋ ਦੇ ਵਿੱਚ ਉਸ ਲੈਵਲ ਤੇ ਪਹੁੰਚਿਆ ਜਿੱਥੇ ਉਹ ਉੱਨੀ ਸੌ ਉਨਾਨਵੇਂ ਦੇ ਵਿੱਚ ਸੀਗਾ।
ਦੋ ਤੱਕ ਆ।
So it was like a swing of almost twelve year.
ਹੂੰ
ਜਿਹੜੀ ਜਿਹੜੀ ਸਟਾਕ ਮਾਰਕੀਟ ਆ ਨਾ, ਖਾਸ ਕਰਕੇ ਉਹਦੇ ਵਿੱਚ ਜਿਹੜਾ ਬਾਉਂਡ ਹੁੰਦਾ ਵੀ ਆਪਾਂ ਕਹਿ ਦਈਏ ਵੀ ਪ੍ਰਾਈਸਿਸ ਡਿੱਗ ਜਾਣਗੇ, ਡਿੱਗ ਜਾਣਗੇ, ਡਿੱਗ ਗਏ, ਅੱਜ ਹੀ ਡਿੱਗ ਗਏ, ਕ੍ਰੈਸ਼ ਹੋ ਗਈ, ਅ, ਉਹ ਇੱਕ ਬਹੁਤ ਸਡਨਲੀ ਹੁੰਦਾ ਵਾ, because ਤੁਸੀਂ ਇੱਕ ਕਲਿੱਕ ਦੇ ਨਾਲ ਉਹ ਟ੍ਰਾਂਜੈਕਸ਼ਨ ਕਰ ਸਕਦੇ ਹੋ।
ਹੂੰ
ਪਰ ਜਿਹੜੀ ਰੀਅਲ ਐਸਟੇਟ ਦੀ ਟ੍ਰਾਂਜੈਕਸ਼ਨ ਆ, ਉਹਦੇ ਵਿੱਚ ਬਹੁਤ ਸੇਫਟੀ ਆ ਵੀ ਲੋਕੀ ਤਿੰਨ ਤਿੰਨ ਮਹੀਨੇ ਬੈਠੇ ਆ, ਸ਼ੋਇੰਗਸ ਨਹੀਂ ਹੋ ਰਹੀਆਂ, ਹੌਲੀ ਹੌਲੀ ਪ੍ਰਾਈਸ ਡ੍ਰੌਪ ਕਰ ਰਿਹਾ, ਉਹ ਬੜਾ ਇੱਕ ਸਲੋ ਪ੍ਰੋਸੈਸ ਆ।
ਜਿਹੜੀ ਸਲੋ ਮੂਵਿੰਗ ਆ, ਯਾ। ਹੂੰ
ਉਹਦੇ ਲਈ ਮੈਨੂੰ ਲੱਗਦਾ ਵੀ ਤੁਹਾਨੂੰ ਟਾਈਮ will tell ਵੀ ਕੁਝ ਪਰਸਪੈਕਟਿਵ ਤੁਸੀਂ ਦੇਖ ਸਕਦੇ ਹੋ। ਔਰ ਦੂਸਰੀ ਗੱਲ ਆ ਵੀ ਰੀਅਲ ਐਸਟੇਟ ਬਹੁਤ ਲੋਕਲਾਈਜ਼ ਆ, ਰਾਈਟ? ਵੀ ਹਰ ਇੱਕ ਸਿਟੀ ਦੇ ਵਿੱਚ ਹਰ ਇੱਕ, ਹਾਂ, ਓਵਰਆਲ ਜਨੈਰਿਕ ਇਫੈਕਟ ਤਾਂ ਪੈਂਦਾ ਹੀ ਆ, ਪਰ ਹਰ ਇੱਕ ਸਿਟੀ ਦੇ ਵਿੱਚ ਜਿਹੜਾ ਇੰਪੈਕਟ ਆ ਉਹ ਡਿਫਰੈਂਟਲੀ ਤੁਹਾਨੂੰ ਦੇਖਣਾ ਪੈਂਦਾ, ਰਾਈਟ?
ਯਾ
ਸੋ ਮੈਂ ਇਹੀ ਰੈਕਮੈਂਡ ਕਰਾਂਗਾ ਵੀ
ਯਾ
ਮੈਂ
ਜਿਹੜੇ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਵੀ ਨਾ ਹੋ- ਹੋਵੇ ਡਿੱਗ ਜਾਣੇ ਨੇ, ਡਿੱਗ ਜਾਣੇ ਨੇ, ਮੈਨੂੰ ਲੱਗਦਾ ਇਹ ਤੁਸੀਂ ਸਿਰਫ ਇੱਕ ਅ, ਹਰ ਇੱਕ ਬੰਦਾ ਇੱਕ, ਜੇ ਤੁਸੀਂ ਐਜ਼ ਅ ਬਾਇਰ ਦੇ ਪਰਸਪੈਕਟਿਵ ਨਾਲ ਦੇਖੋਗੇ, ਤੁਹਾਨੂੰ ਲੱਗਦਾ ਵੀ ਸ਼ਾਇਦ ਹੋਰ ਕ੍ਰੈਸ਼ ਹੋ ਜੇ, ਹੋਰ ਕ੍ਰੈਸ਼ ਹੋ ਜੇ, ਕਿ ਤੁਸੀਂ ਲੈਣਾ ਵਾ। ਜਿਹੜਾ ਸੈਲਰ ਆ ਉਹ ਕਹੂਗਾ ਕਿ ਨਹੀਂ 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 ਨਹੀਂ, ਇਹ ਇਦਾਂ ਨਹੀਂ ਹੋਣਾ, ਇਹਨੇ ਉੱਪਰ ਜਾਣਾ, ਬਾਉਂਸ ਬੈਕ ਕਰੂਗਾ। ਸੋ ਮੀਨਸ ਵੀ ਆਪਾਂ ਨੂੰ ਮੈਨੂੰ ਲੱਗਦਾ ਵੀ ਨਾ ਤਾਂ ਜ਼ਿਆਦਾ ਆਪਟੀਮਿਸਟਿਕ ਹੋਣਾ ਚਾਹੀਦਾ ਕਿਸੇ ਵੀ ਸਿਚੁਏਸ਼ਨ 'ਚ ਵੀ ਆਪਾਂ ਅੰਨ੍ਹੇ ਵਾਹ ਘਰ ਬਾਏ ਕਰਨੇ ਸ਼ੁਰੂ ਕਰ ਦਈਏ ਵੀ ਦੇਖਿਆ ਨਹੀਂ, ਚੱਕ ਮੈਂ ਤੈਨੂੰ ਨੌ ਲੱਖ ਦਾ ਲਿਆ, ਮੈਂ ਤੈਨੂੰ ਬਾਰਾਂ ਲੱਖ ਦਿੰਨਾ ਵਾ।
ਯਾ
ਸੋ ਉਹ ਵੀ ਮਾੜਾ ਵਾ। ਜੇ ਆਪਾਂ ਕਹੀਏ ਵੀ ਜੇ ਮਾਰਕੀਟ ਜਮੇ ਹੀ ਹੋ ਜੂਗੀ, ਫਿਰ ਤੁਸੀਂ ਐ ਵੀ ਤੁਸੀਂ ਰੈਂਟ ਤੇ ਵੀ ਕਿੱਥੇ ਰਹੋਗੇ, because ਉਹ ਵੀ ਤਾਂ ਕਿਸੇ ਨੇ ਪ੍ਰਾਪਰਟੀਆਂ ਲਈਆਂ ਹੋਈਆਂ ਨੇ, right?
ਹੂੰ
So too optimistic and too pessimistic ਹੋਣਾ ਮੈਨੂੰ ਲੱਗਦਾ ਕਿਸੇ ਸਿਚੁਏਸ਼ਨ 'ਚ ਵੀ ਤੁਹਾਡਾ
ਤੇ ਮੇਰਾ ਮੇਰਾ ਮੇਰਾ
ਉਹੀ ਹੈ, ਬੈਲੈਂਸ ਆਊਟ ਹੋਣਾ ਜ਼ਰੂਰੀ ਹੈ, ਇਕੁਇਲਿਬ੍ਰੀਅਮ ਹੋਣਾ ਚਾਹੀਦਾ।
ਅਹ, ਨਹੀਂ ਠੀਕ।
ਅੱਛਾ, ਇੱਕ ਇੱਕ ਚੀਜ਼ ਹੋਰ, ਸੌਰੀ, ਇੱਕ ਚੀਜ਼ ਹੋਰ ਮੈਂ ਇਹਦੇ ਤੇ ਥੋੜਾ ਜੰਪ ਇਨ ਕਰਨਾ ਚਾਹੁੰਦਾ।
ਜੀ ਜੀ
Look at the lead, sorry, source of ਜਿਹੜੀ ਇਨਫੋਰਮੇਸ਼ਨ ਤੁਹਾਨੂੰ ਆ ਰਹੀ ਹੈਗੀ ਆ ਜਾਂ ਕਿੱਥੋਂ ਵੀ ਇਹ। ਦੇਖੋ, ਹਰੇਕ ਅਦਾਰਾ ਕੋਈ ਨਾ ਕੋਈ ਟਿੱਪਣੀ ਮਾਰਕੀਟ ਦੇ ਉੱਤੇ ਕਰਦਾ ਹੁੰਦਾ। So O S F I came in and said this, but um, remember, O S F I the role ਕੀ ਹੈ?
ਜੀ
O S F I is ਬੈਂਕਾਂ ਨੂੰ ਓਵਰਲੁੱਕ ਕਰ ਰਹੀ ਹੈ। O S F I doesn't do monetary policies.
ਜੀ
Uh, so how this is going to impact, ਜੇ ਜੇ ਇਸ ਟਾਈਮ ਦੇ ਉੱਤੇ ਕਹਿ ਦੋ ਵੀ ਠੀਕ ਹੈ ਜੀ, ਓਸਫੀ ਨੇ ਆਹ ਗੱਲ ਆਪਣੇ ਰੈਂਟਲ ਮਾਰਕੀਟ ਵਾਸਤੇ ਕਹਿ ਦੀ ਆ, they're not the decision makers in the uh, ਜਦੋਂ monetary policies roll out ਹੁੰਦੀਆਂ ਨੇ।
ਜੀ
Uh, so you, you will have uh, sources of news sometimes. Uh, O S F I ਕਿਉਂ ਇਹ ਕਹਿ ਰਿਹਾ ਹੈਗਾ, there's a deeper uh, root to that, ਕਿਉਂਕਿ O S F I is just overlooking what the banks do. Keep that in mind.
ਜੀ।
ਯਾ, ਬਿਲਕੁਲ ਸਹੀ ਗੱਲ ਆ ਭਾਜੀ। ਤੇ ਨਾਲੇ ਪਰ ਉਹ ਇਹਦੇ ਤੇ ਹਜੇ ਕਲੈਰਿਟੀ ਨਹੀਂ ਆਈ, ਜਿਹੜਾ ਇਹਨਾਂ ਦਾ ਕੁਐਸਚਨ ਸੀਗਾ ਮਨਦੀਪ ਦਾ, ਬਈ ਜਿਹੜਾ ਆਸਫੀ ਨੇ ਕਿਹਾ ਵਾ ਬਈ ਇਨਵੈਸਟਮੈਂਟ ਪ੍ਰਾਪਰਟੀਆਂ ਦੇ ਲਈ ਜੇ ਤੁਸੀਂ ਇੱਕ ਇਨਕਮ ਇੱਕ ਵਾਰ ਯੂਜ਼ ਕਰ ਲਈ ਆ ਤੇ you cannot use the same income to buy multiple properties, right? ਤੇ ਪਰ
ਜੀ
ਹੂੰ ਹੂੰ
ਉਹਦੇ ਵਿੱਚ ਹਜੇ ਮੈਨੂੰ ਲੱਗਦਾ ਬਈ ਕਲੈਰੀਫਿਕੇਸ਼ਨ ਮੰਗੀ ਆ ਮਾਰਗੇਜ ਬ੍ਰੋਕਰਸ, ਜਿਹੜੀ ਇਹਨਾਂ ਦੀ ਐਸੋਸੀਏਸ਼ਨ ਹੁੰਦੀ ਆ ਉਹਨਾਂ ਨੇ, ਪਰ ਉਹਦੇ ਹਜੇ ਕਲੈਰੀਫਿਕੇਸ਼ਨ ਪ੍ਰੋਪਰ ਆਈ ਨਹੀਂ।
ਜੀ
ਮੈਨੂੰ ਲੱਗਦਾ ਵੀ ਵਾਕਈ ਐਂ ਕਰ ਨਹੀਂ ਸਕਦੇ ਜਾਂ ਉਹਦੇ ਵਿੱਚ ਕੁਝ ਲੂਪ ਹੋਲਸ ਹੈਗੇ ਆ ਜਾਂ ਕੋਈ ਰਿਆਇਤਾਂ ਹੈਗੀਆਂ ਨੇ, ਉਹ ਹਜੇ ਕਲੈਰੀਫਾਈ ਹੋਏਗਾ ਮੇਰੇ ਹਿਸਾਬ ਨਾਲ, ਜਿੰਨਾ ਕੁ ਮੈਨੂੰ ਪਤਾ ਆ।
ਜੀ। ਐਨੀ ਅਦਰ ਕੁਐਸਚਨ ਮਨਦੀਪ ਜੀ?
ਹਾਂਜੀ, thank you.
Thank you ਜੀ, thank you ਜੀ।
ਸੋ ਮੇਰਾ ਕੁਐਸਚਨ ਕੁਐਸਚਨ ਨਹੀਂ, ਮੇਰਾ ਮੇਰਾ ਪੁਆਇੰਟ ਇਹ ਸੀਗਾ ਕਿ ਮੈਂ ਮੈਂ ਤਾਂ ਹਮੇਸ਼ਾ, ਹੁਣ ਵੀ ਮੈਂ ਪੋਜ਼ਿਟਿਵ ਹਾਂ, I am very positive for real estate of Canada, ਤੇ ਹਲੇ ਤਾਂ ਮੈਂ ਸੁੱਖ ਨਾਲ ਹੋਰ ਘਰ ਲੈਣੇ ਨੇ।
ਜੀ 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 ਜੀ
ਪਰ ਮੇਰਾ ਪੁਆਇੰਟ ਇਹ ਹੈ ਕਿ ਮੈਂ ਤਾਂ ਇਹ ਸਵਾਲ ਪੁੱਛ ਰਿਹਾ ਕਿ ਮੇਰਾ ਕੁਐਸਚਨ ਸਿਰਫ ਇਸ ਲਈ ਸਾਰੇ ਚੀਜ਼ਾਂ ਦੇਖ ਕੇ, ਕਿਉਂਕਿ ਮੇਰੇ ਵੀ ਮਾਈਂਡ 'ਚ ਆਉਂਦੀਆਂ ਕਿ ਹੁਣ ਜਾਂ ਛੇ ਮਹੀਨੇ ਬਾਅਦ, ਉਹ ਤਾਂ ਉਹੀ ਚੀਜ਼ ਚੱਲ ਰਹੀ ਹੈ ਮਾਈਂਡ 'ਚ ਕਿ ਛੇ ਮਹੀਨੇ 'ਚ ਮੈਨੂੰ ਕੀ ਪਤਾ ਪੰਜ ਪਰਸੈਂਟ ਕਰੈਕਸ਼ਨ ਹੋ ਕੇ ਹੋਰ ਮਿਲ ਜੇ, ਤੇ ਉਹ ਜਿਹੜਾ ਵੀ
ਹਮ ਹਮ ਜੀ ਜੀ ਹਮ
ਇਹਦਾ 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 ਆਨਸਰ ਭਾਜੀ ਇਹਦਾ ਆਨਸਰ ਭਾਜੀ ਆਹੀ ਆ, ਆਪਦੇ ਨੰਬਰਸ ਦੇਖੋ।
ਪੰਜ ਪਰਸੈਂਟ ਕਰੈਕਸ਼ਨ ਸੀ ਉਹ
If your numbers make sense today, then go for it, ਕਿਉਂਕਿ ਤੁਸੀਂ ਤਾਂ ਲੌਂਗ ਟਰਮ ਹੋਲਡਰ ਹੋ, ਤੁਸੀਂ ਐ ਤਾਂ ਹੈ ਨਹੀਂ you gonna play the market.
No, that's the, that's the sad, that that's that's the sadness ਕਿ ਹਲੇ ਨੰਬਰ ਮੈਚ ਹੀ ਨਹੀਂ ਹੁੰਦੇ ਇਨਵੈਸਟਰਸ ਵਾਸਤੇ ਮੈਂ।
ਹਾਂਜੀ, ਫਿਰ ਫਿਰ ਬੈਟਰ ਆ ਵੀ ਤੁਹਾਨੂੰ ਵੇਟ ਕਰਨ ਦੀ ਲੋੜ ਆ, ਕਾਜ਼ ਹੈ ਨਾ। Thank you so much Mandeep ਭਾਜੀ। ਕਾਜ਼ ਜੀ, ਕੁਝ ਨਾ ਮੈਨੂੰ ਨਾ ਇਹਦੇ ਵਿੱਚ ਲੱਗਦਾ ਵੀ ਬੰਦਾ ਨਾ ਬਲੈਕ ਐਂਡ ਵਾਈਟ ਹੀ ਤੁਸੀਂ ਸੋਚਦੇ ਹੋ, ਜਾਂ ਬਲੈਕ ਹੋ ਜਾਂ ਵਾਈਟ, ਪਰ ਅਸਲ ਦੇ ਵਿੱਚ ਇਹਦੇ ਵਿੱਚ ਤੁਹਾਡੇ ਸ਼ੇਡਸ ਆਫ ਗ੍ਰੇ ਹੁੰਦੇ ਵੀ ਤੁਸੀਂ ਕਿਹੜੀ ਡਿਗਰੀ ਤੱਕ ਲੈ ਕੇ ਜਾਂਦੇ ਹੋ।
ਓਕੇ, ਠੀਕ ਹੈ, thank you.
ਅਹ ਮੈਨੂੰ ਲੱਗਦਾ ਜਿਹੜੇ ਆਮ ਲੋਕ ਤੁਸੀਂ ਦੇਖਦੇ ਹੋ, ਕੋਈ ਵੀ ਇੱਕ ਬੰਦੇ ਨੇ, ਮੈਨੂੰ ਲੱਗਦਾ ਹੁੰਦਾ ਵੀ ਜ਼ਰੂਰਤ ਇੱਕ ਘਰ ਦੀ ਤੁਹਾਨੂੰ ਸਿਰਫ ਰਹਿਣ ਲਈ ਹੈਗੀ, ਤੁਸੀਂ ਉਹਨੂੰ ਪੇ ਆਫ ਕਰ ਲਓ, ਜਿੱਦਾਂ ਦਾ ਲੈ ਲਿਆ, you should like target ਹੋਵੇ ਵੀ ਉਹਨੂੰ ਪੇ ਆਫ ਕਰ ਲਓ, ਹਨਾ। ਅਹ ਪਰ ਗੱਲ ਉਹੀ ਹੈ ਵੀ ਮੋਮੈਂਟਮ ਇਦਾਂ ਦਾ ਲਾਈਫ ਦਾ ਵੀ ਤੁਸੀਂ ਨਹੀਂ ਹੁਣ ਗੱਲ ਵੀ ਤੁਸੀਂ ਕੰਜ਼ਿਊਮ ਹੀ ਬਹੁਤ ਕਰਨ ਲੱਗ ਗਏ ਹੋ ਭਾਜੀ। ਮੈਂ ਨਾ
ਆਪਾਂ ਨਾ ਥੋੜਾ ਜਿਹਾ, ਤੁਹਾਨੂੰ ਐ ਨਹੀਂ
ਐਂਡ ਐਂਡ
ਇੱਕ
ਲੱਗਦਾ ਭਾਜੀ ਵੀ ਦੋ ਹਜ਼ਾਰ ਸੋਲਾਂ ਤੋਂ ਬਾਅਦ ਇੱਕ ਇਮੀਗ੍ਰੇਸ਼ਨ ਤੇ ਕੋਈ ਜ਼ਿਆਦਾ ਹੀ ਡਿਪੈਂਡੈਂਟ ਹੋਣ ਲੱਗ ਗਏ ਆ? ਅੱਗੇ ਵੀ ਤਾਂ ਇਮੀਗ੍ਰੇਸ਼ਨ ਹੁੰਦੀ ਸੀ ਜਦੋਂ ਆਪਾਂ ਆਏ ਆ, ਤੇ ਕਦੇ ਇੰਨਾ ਨਹੀਂ ਹੁੰਦਾ ਸੀ ਵੀ ਇਮੀਗ੍ਰੇਸ਼ਨ ਤੇ ਸਾਰੀ ਸਭ ਕੁਝ ਹੋਣਾ ਚਾਹੀਦਾ, ਵੀ ਇਮੀਗ੍ਰੇਸ਼ਨ ਜੇ ਰੁਕ ਗਈ ਤਾਂ ਕ੍ਰੈਸ਼ ਹੋ ਗਈ ਮਾਰਕੀਟ, ਜੇ ਚੱਲ ਪਈ ਤਾਂ ਐ ਹੋ ਗਿਆ। ਲਾਈਕ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਬਾਅਦ ਜਾਂ ਤਾਂ ਉਹ ਨੰਬਰਸ ਇੰਨੇ ਜ਼ਿਆਦਾ ਆ ਗਏ, ਇੱਕਦਮ ਹੀ ਇਨਫਲਕਸ ਇੰਨਾ ਹੋ ਗਿਆ ਕਿ ਆਪਾਂ ਆਪਾਂ ਸਿਰਫ ਉੱਥੇ ਤੱਕ ਹੀ ਸੋਚਣ ਲੱਗ ਗਏ ਵੀ ਹਾਂ, ਇਮੀਗ੍ਰੇਸ਼ਨ ਬੰਦ ਹੋ ਗਈ ਤਾਂ ਸਭ ਕੁਝ ਹੀ ਬੰਦ ਹੋ ਜਾਣਾ।
ਭਾਜੀ
ਜੇ you know what I mean, ਅੱਗੇ ਵੀ ਤਾਂ ਨੰਬਰਸ ਆਉਂਦੇ ਹੀ ਸੀ।
ਯਾ, ਪਰ ਪਰ ਤੁਸੀਂ ਤੁਸੀਂ ਜੇ ਤੁਸੀਂ ਸਟਰਕਚਰਸ ਬਿਲਡ ਕਰਨੇ ਨੇ, ਤੁਸੀਂ ਇਨਫਰਾਸਟ੍ਰਕਚਰ ਬਿਲਡ ਕਰਨਾ ਹੈਗਾ ਵਾ, ਹੁਣ ਤੁਸੀਂ ਉਹ ਖਾਲੀ ਬਿਲਡਿੰਗਾਂ ਕਿਸੇ ਵਾਸਤੇ ਤਾਂ, ਕਬੂਤਰਾਂ ਵਾਸਤੇ ਤਾਂ ਆਪਾਂ ਕਰ ਨਹੀਂ ਸਕਦੇ,
ਹਾਂ,
ਜੀ
ਹਨਾ? You need live people to be
yeah,
ਜੀ
there, go spend money.
hundred percent, yeah.
That's what economy is.
ਜੀ
Economy is not producing robots and having those robots eat and drink and sleep and
ਜੀ
ਪਰ ਭਾਜੀ, contrary to your
uh, you know ਹੁਣ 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 ਸੌਰੀ,
argument, ਮੈਂ ਇਹਦਾ ਇਹ ਨਾਲ ਦੀ ਨਾਲ ਆਰਗੂਮੈਂਟ ਜੇ ਦਵਾਂ, ਉਹ ਆਹ ਵਾ ਬਈ ਠੀਕ ਆ, ਉਹ ਬੰਦੇ ਆ ਜਾਣਗੇ, ਠੀਕ ਆ, ਭਰ ਲੈਂਦੇ ਆਪਾਂ ਬਿਲਡਿੰਗਾਂ, but where is the economy there that they can make their money to pay the rents or go buy those units actually?
go ahead. ਮੈਂ ਤੁਹਾਨੂੰ ਉਹਦੀ ਥੋੜੀ ਐਗਜ਼ਾਮਪਲ ਦਿੰਦਾ ਇਹਦੀ।
Yeah, ਹਾਂਜੀ।
ਤੁਸੀਂ ਲਾਸਟ ਮੰਥ ਇੱਕ ਮੈਂਡੇਟ ਦੇਖਿਆ ਸੀਗਾ ਵੀ Ontario is pushing for ਜਿਹੜੇ ਵਰਕ ਫਰੋਮ ਹੋਮ ਸੀਗੇ to be present in those offices. Why?
ਜੀ।
ਜੇ ਹੁਣ ਜੇ why do you need people in those offices?
Yeah.
Because ਜਿਹੜੇ ਲੋਕ ਉਸ ਆਫਿਸਾਂ ਦੇ ਵਿੱਚ ਜਾਂਦੇ ਨੇ, ਉਹ ਇੱਕ ਤਾਂ ਰੀਅਲ ਸਟੇਟ ਆਕੂਪਾਈ ਹੋ ਰਹੀ ਆ, ਉਹ ਜਿਹੜੀਆਂ ਬੈਂਕਸ ਉਹਨਾਂ ਬਿਲਡਿੰਗਾਂ ਨੂੰ ਫੰਡ ਕਰ ਰਹੀ ਆ, ਉਹ ਦੁਬਾਰਾ ਤੇ ਆਸ ਕਰ ਰਹੀ ਆ ਵੀ ਕੀ ਤੁਸੀਂ ਅਪ ਟੂ ਸੱਤਰ ਪਰਸੈਂਟ ਇਸ ਟਾਈਮ ਦੇ ਉੱਤੇ ਆਪਣੇ ਹੈਗੇ ਆ, ਤੁਹਾਡਾ ਫਿਲ ਹੋਇਆ ਹੋਇਆ ਵਾ। ਉਸ ਦੇ ਨਾਲ ਨਾਲ ਜਿਹੜੇ ਉਹਦੇ ਬਿਜ਼ਨੈਸਸ ਉਹਦੇ ਉੱਤੇ ਡਿਪੈਂਡ ਕਰਦੇ ਆ, any anything from you know someone buying a tie, someone buying a a, a, a coffee cup, some someone working late going into a hotel, someone uh, uh, transit, everything.
Yeah, restaurants ਨੇ, cafes ਨੇ, yeah. hundred percent. The money gets revolving again. Yeah.
This is all part of the economy. Economy is just not sitting at home and speculating and
ਭਾਜੀ, ਸਿੱਧੀ ਗੱਲ ਆ, ਜਿੱਦਣ ਆਪਾਂ ਘਰੇ ਹੁੰਨੇ ਆ, ਦੇਖ ਲਓ ਆਪਾਂ ਕੀ ਸਪੈਂਡ ਕਰਦੇ ਆ। The moment you go out somewhere, ਕੁਛ ਨਾ ਕੁਛ ਬੰਦਾ ਕਾਫੀ ਲੈਂਦਾ, ਕਿਤੇ ਖਾਣਾ ਖਾਧਾ ਜਾਂਦਾ, that money
<laughs>
ਜੀ
gets out of your pocket into the business you know
ਜੀ ਔਰ ਸੌਰੀ, ਮੈਂ ਵੀ ਇਸ ਚੀਜ਼ ਦੇ ਉੱਤੇ ਨਾ ਇੱਕ ਭਾਜੀ ਕਮੈਂਟ ਕਰਨਾ ਚਾਹੁੰਦਾ ਸੀ। ਜਿਹੜੀ ਇਕਨੋਮੀ ਦੇ ਵਿੱਚ ਨਾ ਆਪਾਂ ਅੱਜ ਦੇ ਵਿੱਚ ਨਾ ਜੋ ਆਪਾਂ ਦੇਖ ਰਹੇ ਹਾਂ, ਕੁਝ ਲੋਕੀ ਨਾ ਇੱਕ ਤੁਸੀਂ ਕਿਹੜੇ ਪਰਪਸ ਲਈ ਲੈ ਰਹੇ ਹੋ ਕੋਈ ਵੀ ਚੀਜ਼ ਨਾ, ਜਦੋਂ ਤੁਸੀਂ ਪਰਪਸ ਉਹਦੇ ਵਿੱਚ ਭੁੱਲ ਜਾਂਦੇ ਹੋ ਤੇ ਉਹਦੀ ਰਿਟਰਨ ਨਹੀਂ ਦੇਖਦੇ। ਕੁਝ ਮੋਸਟਲੀ ਲੋਕੀ ਨਾ ਕਈ ਵਾਰ ਜਦੋਂ ਆਪਾਂ ਇਨਵੈਸਟ ਕਰਦੇ ਹਾਂ, ਆਪਾਂ ਇਮੋਸ਼ਨਲੀ ਜ਼ਿਆਦਾ ਹੈਵੀਲੀ ਔਰ ਆਪਾਂ ਐਕਸ਼ਨ ਲੈਂਦੇ ਹਾਂ। ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਇੱਕ ਪਰਸਪੈਕਟਿਵ ਆਪਾਂ ਮਿਸ ਕਰਦੇ ਹਾਂ, ਤੁਹਾਡੀ ਆਰ ਓ ਆਈ ਆ, ਵੀ ਕੀ ਤੁਸੀਂ ਆਪਣੀ ਆਰ ਓ ਆਈ ਪ੍ਰੋਡਿਕਟ ਕਰ ਸਕਦੇ ਹੋ ਉਹ ਚੀਜ਼ ਦੇ ਉੱਤੇ। ਜੋ ਵੀ ਤੁਸੀਂ ਇਨਵੈਸਟ ਕਰ ਰਹੇ ਹੋ, ਕੋਈ ਵੀ ਤੁਸੀਂ ਬਿਜ਼ਨਸ ਲੈ ਰਹੇ ਹੋ, ਤੁਹਾਡੀ ਆਰ ਓ ਆਈ ਕਿੰਨੀ ਰਹੇਗੀ, ਰਾਈਟ? ਉਦੋਂ ਜਿਹੜਾ ਤੁਸੀਂ ਉਹ ਆਰ ਓ ਆਈ ਕਲੈਕਟ ਕਰੈਕਟ ਨਹੀਂ ਕਰਦੇ। ਮੰਨ ਲਓ ਫੋਰ ਐਗਜ਼ਾਮਪਲ, ਜੇ ਤੁਸੀਂ ਕੋਈ ਬਿਜ਼ਨਸ ਲੈ ਰਹੇ ਹੋ, ਬਿਜ਼ਨਸ ਦੇ ਵਿੱਚ ਤੁਹਾਡੀ ਆਰ ਓ ਆਈ ਪੰਜ ਪਰਸੈਂਟ ਦੀ ਆ ਰਹੀ ਹੈ, ਲੇਕਿਨ then why would you buy? ਤੁਸੀਂ ਇਹਦਾ ਪੈਸਾ ਸਾਰਾ ਐਂਡ ਆਫ ਦਾ ਡੇ ਤੁਸੀਂ ਰਿਸਕ ਤੇ ਲਾ ਰਹੇ ਹੋ ਕੁਝ। ਖਾਸ ਕਰਕੇ ਕੋਈ ਬਿਜ਼ਨਸ ਤੁਸੀਂ ਲੈਣੇ ਹੋ, ਚਾਹੇ ਫੂਡ ਦਾ ਵਾ, ਤੁਹਾਨੂੰ ਪੰਜ ਪਰਸੈਂਟ ਹੀ ਉਹ ਮਸਾਂ ਨੇ ਦੇਣਾ ਆ, ਤਾਂ it's better ਕਿ ਤੁਸੀਂ ਜੀ ਆਈ ਸੀ ਵਗੈਰਾ ਕਰਾ ਲਓ ਉਹਦੀ, ਰਾਈਟ?
ਤਾਂ ਮਾਰਕੀਟ ਦੇ ਦਿੰਦੇ। ਯਾ
ਵੀ ਤੁਸੀਂ ਇੰਨਾ ਇੰਨਾ ਟਾਈਮ, ਇੰਨਾ ਐਫਰਟ, ਆਪਣਾ ਸਾਰਾ ਕੁਝ ਪਾਉਂਗੇ ਤਾਂ ਤੁਹਾਡੀ ਰਿਟਰਨ ਸਿਰਫ ਪੰਜ ਪਰਸੈਂਟ ਨਿਕਲ ਕੇ ਆ ਰਹੀ ਆ। ਤੇ ਇਹਦੇ ਵਿੱਚ ਨਾ ਫਿਰ ਲੋਕੀ ਉਹ ਬਹੁਤ ਇੱਕ ਵੱਡਾ ਪਰਸਪੈਕਟਿਵ ਹੈਗਾ, ਉਹ ਕਰ ਦਿੰਦੇ ਵੀ ਤੁਹਾਡਾ ਪਰਪਸ ਕੀ ਹੈ, ਤੁਸੀਂ ਕੀ ਜੇ ਪਰਪਸ ਕੀ ਹੈ ਤੇ ਤੁਸੀਂ ਕਿੰਨੀ ਰਿਟਰਨ ਐਕਸਪੈਕਟ ਕਰਦੇ ਹੋ। ਹੁਣ ਜਿਹੜੀ ਆਮ ਪਰਪਸ ਹੈ ਨਾ, ਲੋਕੀ ਜੀਵਨ ਘਰ ਵੀ ਬਾਏ ਕਰਦੇ ਆ। ਜੇ ਤੁਸੀਂ ਆਪਦੇ ਬਜਟ ਦੇ ਹਿਸਾਬ ਨਾਲ ਦੇਖੋ ਵੀ ਇੰਨਾ ਕੁ ਤੁਸੀਂ ਕਮਾਉਂਦੇ ਹੋ, ਤੁਹਾਡਾ ਚਾਲੀ ਪੰਜਾਹ ਪਰਸੈਂਟ ਮੈਕਸਿਮਮ ਹੋਣਾ ਚਾਹੀਦਾ ਆ ਉਹਦੇ ਵਿੱਚ, ਤੇ ਤੁਹਾਡੇ ਕੋਲ ਐਟਲੀਸਟ ਫੈਮਿਲੀ ਦੇ ਵਿੱਚ ਦੋ ਚਾਰ ਬੰਦੇ ਕਮਾਉਣ ਵਾਲੇ ਹੈਗੇ ਆ, you should be fine.
ਜੀ
Doesn't matter market ਉੱਪਰ ਆ ਚਾਹੇ ਥੱਲੇ ਆ। ਜੇ ਤੁਸੀਂ ਆਪਦੇ ਪਰਪਸ ਨੂੰ ਪਹਿਲਾਂ ਕਲੀਅਰ ਕਰਕੇ ਚੱਲੇ ਹੋ ਨਾ ਵੀ ਤੁਸੀਂ ਆਪਦੇ ਮੀਨਸ ਦੇ ਹਿਸਾਬ ਨਾਲ ਬਾਏ ਕਰ ਰਹੇ ਹੋ, ਮੈਨੂੰ ਲੱਗਦਾ ਮਾਰਕੀਟ ਕੋਈ ਵੀ ਹੋਵੇ ਬੰਦਾ ਇੰਨਾ ਔਖਾ ਨਹੀਂ ਹੁੰਦਾ। ਬਟ ਜਦੋਂ ਤੁਸੀਂ ਆਊਟ ਲੰਘਦੇ ਹੋ ਆਪਣਾ, ਮੰਨ ਲਓ ਹੁਣ ਵੱਡਾ ਘਰ, ਵੱਡਾ ਫੈਂਸੀ ਸਟੱਫ ਤੁਸੀਂ ਲੈਣਾ ਆ, ਮੰਨ ਲਓ ਦੋ ਦੋ ਮਿਲੀਅਨ ਦੇ ਲੋਕਾਂ ਨੇ ਘਰ ਬੁੱਕ ਕਰਾਇਆ, ਕੀ ਉਹਨਾਂ ਨੂੰ ਲੋੜ ਹੈਗੀ ਆ? ਜੇ ਲੋੜ ਹੈਗੀ ਆ, ਜੇ ਉਹ ਝੱਲ ਸਕਦੇ ਆ, ਫਿਰ ਰੋਣਾ ਕਾਹਤੋਂ ਆ? ਦੂਸਰੀ ਗੱਲ ਇਹ ਵੀ ਜੇ ਤੁਸੀਂ ਬੁੱਕ ਕਰਾ ਲਏ, ਫਿਰ ਤਾਂ ਤੁਹਾਨੂੰ ਕਲੋਜ਼ਿੰਗ ਤੱਕ ਰਹਿਣਾ ਚਾਹੀਦਾ ਨਾ।
ਹੂੰ।